ਹਿੰਦੂਆਂ ਨਾਲ ਉਸ ਤਰ੍ਹਾਂ ਮੇਰਾ ਵੈਰ ਨਹੀਂ, ਵੈਰ ਹੁੰਦਾ ਤਾਂ ਮੈਂ ਹਿੰਦੂ ਦੀ ਕੁੜੀ ਨਾਲ ਛੁਡਾ ਕੇ ਦਿੰਦਾ ਜਲਾਲਾਬਾਦ ਤੋਂ। ਹੁਕਮ ਚੰਦ ਹਿੰਦੂ ਦੀ ਲੜਕੀ ਹਿੰਦੂ ਚੁੱਕ ਕੇ ਲੈ ਗਿਆ ਜ਼ਬਰਦਸਤੀ, ਨੌਜਵਾਨ ਮੁੰਡਾ। 10,000 ਦੇ ਇਕੱਠ ਵਿੱਚ ਆਣ ਕੇ ਸਟੇਜ ਤੇ ਚੀਕਾਂ ਮਾਰ ਕੇ ਰੋਇਆ, ਸੰਤ ਜੀ ਤੁਸੀਂ ਦਮਦਮੀ ਟਕਸਾਲ ਦੇ ਸੇਵਾਦਾਰ ਹੋ, ਪੁਰਾਤਨ ਸਮੇਂ 'ਚ Sikh ਹਿੰਦੂਆਂ ਦੀਆਂ ਲੜਕੀਆਂ ਛਡਾਉਂਦੇ ਰਹੇ ਹੈ, ਮੇਰੀ ਨੌਜਵਾਨ ਕੁਆਰੀ ਲੜਕੀ ਨੂੰ ਹਿੰਦੂ ਚੁੱਕ ਕੇ ਲੈ ਗਿਆ। ਜੇ ਮੇਰੇ ਮਨ 'ਚ ਵਿਤਕਰਾ ਹੁੰਦਾ ਮੈਂ ਇਹਨੂੰ ਕਹਿੰਦਾ ਸਟੇਜ ਤੋਂ ਉੱਠ ਜਾ, ਜਾ ਕੇ ਹਿੰਦੂਆਂ ਨੂੰ ਕਹਿ ਦੇ, ਪਰ ਨਹੀਂ, ਗੁਰੂ ਕਾ ਸਿੱਖ ਦਾ ਫਰਜ਼ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹਦੇ ਤੇ ਚੱਲਿਆ। ਉਹਨੂੰ ਕਿਹਾ ਕਿ ਮੈਂ 12 ਵਜੇ ਬੋਲ ਰਿਹਾ ਸਟੇਜ ਤੇ, ਜਲਾਲਾਬਾਦ ਜਿਹੜਾ ਫਾਜ਼ਿਲਕਾ ਦੇ ਕੋਲ ਹੈ। ਉਹਨੂੰ ਕਿਹਾ 5 ਵਜੇ ਨੂੰ ਤੇਰੀ ਲੜਕੀ ਘਰੇ ਆ ਜੂ, ਪਰ ਗੱਲ ਠੀਕ ਹੋਈ ਤੇ ਹੋਰ ਰੌਲਾ ਨਾ ਕੋਈ ਹੋਇਆ। ਮਹਿੰਦਰ ਸਿੰਘ ਸਾਂਝਾਂ ਵਾਲੇ ਦਾਸ ਨੇ ਡਿਊਟੀ ਲਾਈ। ਖਾਲਸਾ ਜੀ 4:45 ਵਜੇ ਨੂੰ ਉਹ ਲੜਕੀ ਲਿਆ ਕੇ ਹਿੰਦੂ ਦੇ ਘਰੇ ਦਿੱਤੀ। ਕੈਲਾਸ਼ ਚੰਦਰ ਕਰਿਆਨਾ ਦੁਕਾਨ ਵਾਲਾ ਇੱਥੇ, ਉਹਦੀ ਦੁਕਾਨ ਨੂੰ ਅੱਗ ਲੱਗ ਗਈ। ਕਰਿਆਨੇ ਯੂਨੀਅਨ ਨੇ ਕਿਹਾ ਕਿ Bhindranwale ਦਾ ਨਾਂ ਲੈ ਦੇ, ਉਹਨੇ ਨਹੀਂ ਲਿਆ। ਦੋ Sikh ਤੇ ਇੱਕ ਹਿੰਦੂ ਤਿੰਨੇ ਮੇਰੇ ਕੋਲ ਕਮਰੇ 'ਚ ਆਏ, ਆ ਕੇ ਰੋ ਪਿਆ। ਮੈਂ ਕੀ ਗੱਲ ਆ, ਰੋਣਾ ਕਿਉਂ ਹੈ? ਕਹਿਣ ਲੱਗਾ ਜੀ ਮੇਰੀ ਦੁਕਾਨ ਸੜ ਗਈ। ਮੈਂ ਦੱਸ ਕੀ ਚਾਹੁੰਦਾ? ਕਹਿੰਦਾ ਜੇ ਤੁਸੀਂ 100 ਰੁਪਈਆ ਦੇ ਦਿਓ ਤੇ ਮੈਨੂੰ ਬਹਾਨਾ ਮਿਲ ਜੂਗਾ ਉਗਰਾਹੀ ਕਰਨ ਦਾ। ਉਹਨੂੰ 500 ਰੁਪਈਆ ਦਿੱਤਾ। ਰਮਾਇਣ ਨੂੰ ਅੱਗ ਲੱਗੀ ਕਪੂਰਥਲੇ, ਉੱਥੋਂ ਦੇ ਲੀਡਰਾਂ ਨੂੰ ਵੀ ਪਤਾ ਹੈ। 5000 ਰੁਪਈਆ ਉਹਦੇ ਮੁਕੱਦਮੇ ਤੇ ਖਰਚਾ ਜਥੇ ਨੇ। ਦੋ ਹਿੰਦੂ 4 ਤਰੀਕ ਨੂੰ ਸ਼ਹੀਦ ਹੋ ਗਏ ਰਾਹ ਰੋਕੂ ਕੰਮ ਵਿੱਚ। 10,000 ਰੁਪਈਆ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੇ ਦਿੱਤਾ। ਕਿਹੜੀ ਗੱਲ ਤੋਂ ਕਹਿੰਦੇ ਕਿ ਫੁੱਟ ਪਾਉਂਦਾ Sikh? ਮੈਂ ਤਾਂ ਕਹਿ ਰਿਹਾ, ਇੱਥੇ ਮਹਿੰਦਰ ਸਿੰਘ ਬੈਠਾ ਰੋਡਿਆਂ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੈ। ਇਹਦਾ ਕੁੜਮ ਤੇ ਇਹਦੀ ਨੂੰਹ, ਉਹਨੂੰ ਨੰਗਿਆ ਕਰਕੇ ਫਿਰੋਜ਼ਪੁਰ ਦੇ ਥਾਣੇ ਕਾਲਖੁਰ ਦੇ ਵਿੱਚ ਧੀ ਤੇ ਪਿਓ ਦਾ ਸੰਬੰਧ ਕਰਾਇਆ। ਹੁਣ ਜਿਹਦੇ ਕੋਲੇ ਆ ਕੇ ਰੋਂਦੀਆਂ ਪਿੱਟਣਾ ਉਹਨੇ ਕਿ ਜਿਹਨਾਂ ਕੋਲ ਜਾਣਾ ਨਹੀਂ ਉਹਨਾਂ ਨੇ ਪਿੱਟਣਾ। ਜੰਗੀਰ ਸਿੰਘ ਤਾਰਾ ਸਿੰਘ ਦਾ ਪੁੱਤਰ ਇੱਟਾਂ ਵਾਲੀ ਤੋਂ ਇੱਥੇ ਆਇਆ ਵਿਆ ਜੋ, ਉਹਦਾ ਪੱਟ ਚੀਰ ਕੇ ਲੂਣ ਭਰ ਦਿੱਤਾ। ਇਹ ਗੁਲਾਮੀ ਦੀਆਂ ਨਿਸ਼ਾਨੀਆਂ ਮੈਂ ਦੱਸ ਰਿਹਾ ਤੁਹਾਨੂੰ। ਪਹਿਲਾਂ ਕਿਹਾ ਸੀ ਗੁਲਾਮ ਕਿਵੇਂ ਹੈ। ਹਿੰਦੂ ਮਰ ਜੇ ਇਨਕੁਆਰੀ ਹੈ, Sikh ਮਰ ਜੇ ਇਨਕੁਆਰੀ ਨਹੀਂ। ਹਿੰਦੂ ਮਰ ਜੇ ਲਾਸ਼ ਵਾਪਸ ਹੈ, Sikh ਮਰ ਜੇ ਲਾਸ਼ ਵਾਪਸ ਨਹੀਂ। ਹਿੰਦੂ ਮਰ ਜੇ Sikh ਨੂੰ ਸਜ਼ਾ ਹੈ, Sikh ਮਰ ਜੇ ਤੇ ਉਹਦੀ ਇਨਕੁਆਰੀ ਠੱਪ ਕੀਤੀ ਜਾਂਦੀ ਹੈ। ਪੰਡਤਾਂ ਦੇ ਘਰੇ ਜੰਮੀ ਲੜਕੀ, ਜਨਤਾ ਦੀਆਂ ਲੈ ਕੇ ਵੋਟਾਂ, ਹਿੰਦੁਸਤਾਨ ਦੀ ਬਣੀ ਪ੍ਰਾਈਮ ਮਿਨਿਸਟਰ ਬੀਬੀ ਇੰਦਰਾ ਗਾਂਧੀ।
ਉਹਨੂੰ 1977 ਵਿੱਚ ਸਜ਼ਾ ਦਿੱਤੀ ਅਦਾਲਤ ਨੇ, ਭੁਗਤਣ ਵਾਸਤੇ ਜੇਲ੍ਹ ਵਿੱਚ ਗਈ। ਉਹਦੇ ਸਹਿਯੋਗੀ ਪਾਂਡੇ ਉਹਨਾਂ ਨੇ ਜਹਾਜ਼ ਅਗਵਾ ਕੀਤਾ। ਉਹਨੂੰ ਇੱਕ ਨੂੰ ਯੂਪੀ ਚ, ਇੱਕ ਨੂੰ ਬਿਹਾਰ ਚ ਅਸੈਂਬਲੀ ਦੀ ਟਿਕਟ। ਤੇ ਜੇ ਗੁਰੂ ਕੇ ਲਾਲਾ ਨੇ, ਗਜਿੰਦਰ ਸਿੰਘ ਉਹਨਾਂ ਨੇ ਤੇ ਉਹਦੇ ਸਾਥੀਆਂ ਨੇ ਜਹਾਜ਼ ਅਗਵਾ ਕਰ ਲਿਆ ਤੇ ਦੇਸ਼ ਨਿਕਾਲਾ, ਰਿਸ਼ਤਾ ਸਾਡਾ ਨਹੁੰ ਮਾਸ ਦਾ। ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਅਗਵਾ ਹੋਵੇ, ਐਮਐਲਏ ਫਲੈਟ ਵਿੱਚ ਹਿੰਦੂ ਨੂੰ ਕਮਰਾ, Sikh ਆਪਣੇ ਇਸ਼ਟ ਵਾਸਤੇ ਜਹਾਜ਼ ਅਗਵਾ ਕਰੇ, ਜਿੱਥੇ ਸਮੁੱਚੇ ਤੌਰ ਨੇ ਪੰਥ ਨੇ ਇੱਥੋਂ 4 ਅਗਸਤ ਨੂੰ ਮੋਰਚਾ ਆਰੰਭ ਕੀਤਾ ਇਕੱਠੇ ਹੋ ਕੇ ਸਾਰਿਆਂ ਨੇ। ਗੁਰਬਖਸ਼ ਸਿੰਘ ਨੇ ਜਹਾਜ਼ ਅਗਵਾ ਕੀਤਾ, ਲੱਤ ਟੀਕਾ ਲਾ ਕੇ ਲੱਤ ਗਾਲ ਦਿੱਤੀ ਆ, ਜੇਲ੍ਹ ਭੁਗਤਦਾ ਜੀ। ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਅਗਵਾ ਹੋਵੇ, ਦੇਸ਼ ਭਗਤੀ Sikh ਦੇ ਇਸ਼ਟ ਵਾਸਤੇ ਜਹਾਜ਼ ਅਗਵਾ ਹੋਵੇ। ਆ ਮਾਤਾ ਬੈਠੀ ਇੱਥੇ, ਮਨਜੀਤ ਸਿੰਘ ਉਰਫ ਮੁਸੀਬਤ ਸਿੰਘ ਮਹਿਤੇ ਪਿੰਡ ਦਾ ਜੰਮਿਆ, ਰਹਿੰਦਾ ਅੰਮ੍ਰਿਤਸਰ ਇੱਥੇ। ਉਹਦੇ ਗੋਲੀ ਮਾਰ ਕੇ ਰਾਜਾ ਸੰਸੀ ਅੱਡੇ ਤੇ ਮਾਰ ਦਿੱਤਾ। ਤੁਸੀਂ ਦੱਸੋ ਗੁਰੂ ਕੇ ਸਿੱਖੋ ਕਿ ਪੰਡਤਾਂ ਦੀ ਕੁੜੀ ਜਿੰਨੀ ਵੀ ਆਪਣੇ ਇਸ਼ਟ ਗੁਰੂ ਗ੍ਰੰਥ ਸਾਹਿਬ ਦੀ ਕੀਰਤਨੀ ਤੇ ਕੀ ਆਪਾਂ ਗੁਰੂ ਤੇ ਭਰੋਸਾ ਰੱਖਦੇ ਹਾਂ? ਜੇ ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਰੋਸ ਮੁਜ਼ਾਹਰੇ ਵਾਸਤੇ ਉਡਾਇਆ ਜਾ ਸਕਦਾ ਹੈ, Sikh ਦੇ ਇਸ਼ਟ ਵਾਸਤੇ, Sikh ਦੇ ਦਾੜੇ ਵਾਸਤੇ, Sikh ਦੀ ਕਿਰਪਾਨ ਵਾਸਤੇ, Sikh ਦੇ ਹਰਮੰਦਰ ਸਾਹਿਬ ਵਾਸਤੇ ਜਹਾਜ਼ ਅਗਵਾ ਕਿਉਂ ਨਹੀਂ ਹੋ ਸਕਦਾ? ਹਾਂ, ਜੇ ਜਹਾਜ਼ ਨੂੰ ਸਾੜਿਆ, ਜੇ ਜਹਾਜ਼ ਨੂੰ ਭੰਨਿਆ, ਜੇ ਜਹਾਜ਼ ਨੂੰ ਅੱਗ ਲਾਈ ਹੈ, ਜੇ ਜਹਾਜ਼ ਦੀ ਸਵਾਰੀ ਮਾਰੀ ਹੈ, ਜੇ ਜਹਾਜ਼ ਦੀ ਸਵਾਰੀ ਨੂੰ ਲੁੱਟਿਆ, ਆਪਾਂ ਸਾਰੇ ਗੁਨਾਹਗਾਰ, ਆਪਣੇ ਲੀਡਰ ਵੀ ਗੁਨਾਹਗਾਰ ਹੈ। ਜਹਾਜ਼ ਵਿੱਚ ਬਹਿ ਕੇ ਰੋਸ ਮੁਜ਼ਾਹਰੇ ਵਾਸਤੇ ਜਹਾਜ਼ Sikh ਲੈ ਜੇ ਤੇ ਦੇਸ਼ ਨਾਲ ਗਦਾਰੀ, ਹਿੰਦੂ ਸਿੱਖਾਂ ਦੀ ਕੁੜੀ ਨੰਗੀ ਕਰ ਦਿਓ ਤੇ ਦੇਸ਼ ਭਗਤੀ। ਦੱਸੋ ਕਦੋਂ ਤੱਕ ਗੁਲਾਮੀ ਸਹਿਣ ਕਰਨੀ ਹੈ? ਕਿਤਨੀ ਬੇਇਨਸਾਫੀ ਹੈ, ਕਿੰਨੀਆਂ ਮਿਸਾਲਾਂ ਤੁਹਾਨੂੰ ਗੁਲਾਮੀ ਦੀਆਂ ਦਿੱਤੀਆਂ। ਇਹਦੀ ਜ਼ਿੰਮੇਵਾਰੀ ਤੁਹਾਡੇ ਤੇ ਆਉਣੀ ਹੈ।